ਇਹ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਕਹਾਣੀ ਹੈ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਡਾਕੂ ਭੂਮੀ ਡਾਕੂ ਰਹਿੰਦਾ ਸੀ। ਜਦੋਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਸਥਾਨ 'ਤੇ ਆ ਕੇ ਭੋਜਨ ਕਰਨ ਦਾ ਸੱਦਾ ਦਿੱਤਾ ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਚਾਰ ਵਾਅਦੇ ਕਰਨ ਲਈ ਕਿਹਾ। ਇੱਕ, ਉਹ ਗਰੀਬਾਂ 'ਤੇ ਚੋਰੀ ਨਹੀਂ ਕਰੇਗਾ। ਉਹ ਹਮੇਸ਼ਾ ਸੱਚ ਬੋਲੇਗਾ। ਤਿੰਨ, ਜੋ ਉਹ ਕਿਤੇ ਖਾਂਦਾ ਹੈ ਤਾਂ ਉਹ ਉਸ ਘਰ ਤੋਂ ਚੋਰੀ ਨਹੀਂ ਕਰ ਸਕਦਾ। ਚਾਰ, ਉਹ ਆਪਣੇ ਬੁਰੇ ਕੰਮ ਦਾ ਦੋਸ਼ ਕਿਸੇ ਹੋਰ ਨੂੰ ਨਹੀਂ ਲੈਣ ਦੇਵੇਗਾ। ਜਦੋਂ ਭੂਮੀ ਡਾਕੂ ਨੇ ਇੱਕ ਵਾਰ ਫਿਰ ਆਪਣੇ ਪੁਰਾਣੇ ਤਰੀਕੇ 'ਤੇ ਵਾਪਸ ਜਾਣ ਜਾਣਨ ਬਾਰੇ ਸੋਚਿਆ ਤਾਂ ਉਸ ਨੇ ਗੁਰੂ ਨਾਨਕ ਦੇਵ ਜੀ ਨਾਲ ਕੀਤਾ ਵਾਅਦਾ ਯਾਦ ਆ ਗਿਆ। ਜਦੋਂ ਕਿ ਉਹ ਬਾਦਸ਼ਾਹ ਦੇ ਬੇਸ਼ੁਮਾਰ ਦੌਲਤ ਦੇ ਹੱਥ ਪਾਉਣ ਵਿੱਚ ਕਾਮਯਾਬ ਹੋ ਗਿਆ, ਪਰ ਗੁਰੂ ਜੀ ਨਾਲ ਕੀਤੇ ਉਸ ਦੇ ਵਾਅਦਿਆਂ ਨੇ ਉਸ ਨੂੰ ਅਪਰਾਧ ਕਰਨ ਤੋਂ ਬਚਾਇਆ ਅਤੇ ਉਸ ਲਈ ਅਤੇ ਬਾਕੀਆਂ ਪਿੰਡ ਵਾਸੀਆਂ ਲਈ ਮਾਰਗਦਰਸ਼ਕ ਵਜੋਂ ਕੰਮ ਕੀਤਾ।